ਤੇ ਦੋ ਹਜ਼ਾਰ ਛੱਬੀ ਦੇ ਵਿੱਚ ਜਿਹੜੇ ਸਾਡੇ ਪਲਾਨਸ ਹੈਗੇ, ਸੋ ਸਟਾਰਟਿੰਗ ਫਰੋਮ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਹੈਗਾ, ਇਸ ਦੇ ਵਿੱਚ ਅ, ਜਿਹੜੀ ਸਾਡੀ ਸੇਫ ਪੰਜਾਬ ਹੈਲਪਲਾਈਨ ਦੇ ਵਿੱਚ ਕਾਫੀ ਕਾਮਯਾਬੀ ਮਿਲੀ ਹੈ। ਇਸ ਨੂੰ ਵੇਖਦੇ ਹੋਏ ਅਸੀਂ ਅੱਗੇ ਵਧਾਵਾਂਗੇ ਵਿਲੇਜ ਡਿਫੈਂਸ ਕਮੇਟੀਆਂ ਨਾਲ ਕਾਫੀ ਐਕਸਟੈਂਸਿਵ ਇੰਟਰੈਕਸ਼ਨ ਤੇ ਉਹਨਾਂ ਦੀ ਟਿਪਸ ਤੇ ਬੇਸ ਤੇ, ਅ, ਤਾਂ ਕਿ ਅ, ਜਿਹੜਾ ਯੁੱਧ ਨਸ਼ਿਆਂ ਵਿਰੁੱਧ ਹੈ, it becomes more people's movement. ਸੋ ਇਸ ਲਈ ਅਸੀਂ ਇਹਨਾਂ ਨੇ ਵੀਡੀਸੀਜ਼ ਦੀ ਇੱਕ ਆਪਣੀ ਇੰਡੀਪੈਂਡੈਂਟ ਐਪ ਤਿਆਰ ਕੀਤੀ ਗਈ ਹੈ ਤੇ ਸਾਡੇ ਸੌਫਟਵੇਅਰ ਨਾਲ ਅਸੀਂ ਇੱਕ ਬ੍ਰਿਜ ਸੌਫਟਵੇਅਰ ਬਣਾ ਕੇ ਐਨੋਨਿਮਸ ਤਰੀਕੇ ਨਾਲ ਜਿਹੜੇ ਵਿਲੇਜ ਡਿਫੈਂਸ ਕਮੇਟੀਆਂ ਵਾਲੇ ਸਾਨੂੰ ਟਿਪਸ ਦੇਣਗੇ, ਉਹਨਾਂ ਤੇ ਕਾਰਵਾਈ ਹੋਊਗੀ ਤੇ ਉਹਨਾਂ ਨੂੰ ਫੀਡਬੈਕ ਵੀ ਐਨੋਨਿਮਾਈਜ਼ਡ ਮੈਨਰ ਦੇ ਵਿੱਚ ਹੀ ਦਿੱਤਾ ਜਾਊਗਾ, ਜਿਵੇਂ ਕਿ ਸੇਫ ਪੰਜਾਬ ਹੈਲਪਲਾਈਨ ਤੇ ਹੋ ਰਿਹਾ ਹੈਗਾ। ਸੋ ਇੱਕ ਮੋਨੀਟਰਿੰਗ ਮੈਕੈਨਿਜ਼ਮ ਹੋਊਗਾ ਤੇ ਕ੍ਰਾਸ ਚੈੱਕ ਕੀਤਾ ਜਾਊਗਾ ਕਿ ਜਿਸ ਦੇ ਵਿੱਚ ਜੇ ਕਿਸੇ ਪੁਲਿਸ ਅਫਸਰ ਦੀ ਕਨਾਈਵੈਂਸ ਵੀ ਆਂਦੀ ਹੈ ਸਾਹਮਣੇ, ਤੇ ਉਸ ਲਈ ਇੱਕ ਸਪੈਸ਼ਲ ਪ੍ਰੋਵੀਜ਼ਨ ਹੈ ਕਿ ਉਸ ਤੇ ਕਾਰਵਾਈ ਕੀਤੀ ਜਾਊਗੀ। Focus will be on financial investigations to break the backbone of drug trafficking ਤੇ A N T F ਨੂੰ ਮਾਡਰਨਾਈਜ਼ ਕਰਕੇ ਇਸ ਦੇ ਨਵੇਂ ਦਫ਼ਤਰ ਜਿਹੜੇ ਲੁਧਿਆਣਾ, ਫਿਰੋਜ਼ਪੁਰ, ਜਲੰਧਰ ਦੇ ਵਿੱਚ, ਬਿਲਡਿੰਗਸ ਆਰ ਅੰਡਰ ਕੰਸਟਰਕਸ਼ਨ, ਤੇ ਮਾਰਚ ਛੱਬੀ ਤੱਕ ਇਹਨਾਂ ਦੇ ਨਵੇਂ ਰੀਜਨਲ ਆਫਿਸਸ ਤਿਆਰ ਹੋ ਜਾਣਗੇ। ਤੇ ਆਰਗੇਨਾਈਜ਼ਡ ਕ੍ਰਾਈਮ ਨੂੰ ਇੱਕ ਸਾਇੰਟਿਫਿਕ ਤਰੀਕੇ ਨਾਲ ਹੈਂਡਲ ਕਰਨ ਲਈ ਸਾਡੇ ਦੋ ਸੌਫਟਵੇਅਰ ਅਸੀਂ ਆਪਰੇਸ਼ਨਲਾਈਜ਼ ਪੂਰੀ ਤਰ੍ਹਾਂ ਕਰਾਂਗੇ। ਇੱਕ ਤੇ ਜਿਹੜਾ ਪਾਇਸ ਦੋ ਹਜ਼ਾਰ ਉੱਨੀ ਦੇ ਵਿੱਚ ਲਾਂਚ ਹੋਇਆ ਸੀ, ਪੰਜਾਬ ਆਰਟੀਫੀਸ਼ੀਅਲ ਇੰਟੈਲੀਜੈਂਸ ਸਿਸਟਮ, ਉਸ ਦਾ ਪਾਇਸ ਦੋ ਪੁਆਇੰਟ ਜ਼ੀਰੋ ਦੇ ਵਿੱਚ ਵੌਇਸ ਐਨਾਲਿਸਿਸ ਜਿਹੜਾ ਹੈਗਾ ਉਹ ਇੰਟਰੋਡਿਊਸ ਕੀਤਾ ਜਾ ਚੁੱਕਿਆ ਹੈ। ਤੇ ਐਟ the time of ਜਦੋਂ ਵੀ ਕੋਈ ਇਨਮੇਟ ਜੇਲ੍ਹ ਦੇ ਵਿੱਚ ਐਂਟਰ ਕਰਦਾ ਹੈ ਤੇ ਉਸ ਦਾ ਅਸੀਂ ਵੌਇਸ ਸੈਂਪਲ ਲੈ ਰਹੇ ਹੈਗੇ। This is being extended to facial recognition. ਸੋ ਤਕਰੀਬਨ ਚਾਰ ਲੱਖ ਅ, ਜਿਹੜੇ ਡੇਟਾ ਡੇਟਾ ਪੁਆਇੰਟਸ ਹੈਗੇ ਪਾਇਸ ਦੇ ਵਿੱਚ, ਇਸ ਨੂੰ ਐਕਸਪੈਂਡ ਕਰਕੇ ਇੱਕ ਪ੍ਰਭਾਵੀ ਤਰੀਕੇ ਨਾਲ ਆਰਗੇਨਾਈਜ਼ਡ ਕ੍ਰਾਈਮ ਦੇ ਖਿਲਾਫ ਇਸ ਨੂੰ ਵਰਤਿਆ ਜਾਊਗਾ। ਜਿਹੜਾ ਸਾਡਾ ਆਰਗੇਨਾਈਜ਼ਡ ਕ੍ਰਾਈਮ ਇਨਫੋਰਮੇਸ਼ਨ ਸੌਫਟਵੇਅਰ ਹੈਗਾ, ਉਸ ਦਾ ਵਰਜ਼ਨ ਦੋ ਪੁਆਇੰਟ ਜ਼ੀਰੋ ਜਿਹੜਾ ਹੈਗਾ ਉਹ ਦੋ ਹਜ਼ਾਰ ਛੱਬੀ ਦੇ ਵਿੱਚ ਅਸੀਂ ਆਪਰੇਸ਼ਨਲਾਈਜ਼ ਕਰ ਦਾਂਗੇ। ਇਸ ਦੇ ਵਿੱਚ ਕੁਐਰੀ ਬੇਸਡ ਸਰਚ ਸਿਸਟਮ ਹੈ। ਇਸ ਨੂੰ ਜਿਹੜਾ ਹਾਲ ਦੇ ਵਿੱਚ ਦੋ ਤਿੰਨ ਦਿਨ ਪਹਿਲੇ ਐਨਆਈਏ ਨੇ ਜਿਹੜਾ ਆਪਣਾ ਆਰਗੇਨਾਈਜ਼ਡ ਕ੍ਰਾਈਮ ਸੌਫਟਵੇਅਰ ਲਾਂਚ ਕੀਤਾ ਸੀਗਾ, ਉਸ ਦੇ ਨਾਲ ਲਿੰਕ ਕੀਤਾ ਗਿਆ ਹੈਗਾ, so that there is seamless exchange of information with the national uh, national database. Uh, we we will focus on ਜਿਹੜੇ ਟਰੈਵਲ ਏਜੰਟਸ ਹੈਗੇ। ਕੁਝ ਇਸ਼ੂਜ਼ ਅਸੀਂ ਫਲੈਗ ਕੀਤੇ ਹਨ, ਜਿਵੇਂ ਜਿਹੜਾ ਪਾਸਪੋਰਟ ਇਸ਼ੂਐਂਸ ਸਿਸਟਮ ਹੈਗਾ, ਉਸ ਨੂੰ ਅ, ਕਿਵੇਂ ਲਿੰਕ ਕੀਤਾ ਜਾਵੇ ਕ੍ਰਿਮੀਨਲ ਰਿਕਾਰਡ ਵੈਰੀਫਿਕੇਸ਼ਨ ਦੇ ਨਾਲ, ਸੋ that ਜਿਹੜੇ ਲੂਪ ਹੋਲਸ ਨੂੰ ਇਸਤੇਮਾਲ ਕਰਕੇ ਜਿਹੜੇ ਲੋਕ ਦੇਸ਼ ਤੋਂ ਬਾਹਰ ਨਿਕਲ ਜਾਂਦੇ ਆ ਜਾਂ ਪਾਸਪੋਰਟਸ ਜਿਹੜੇ ਦੂਜੇ ਪਾਸਪੋਰਟ ਆਫਿਸਸ ਤੋਂ ਬਣਵਾ ਲੈਂਦੇ, ਉਸ ਤੇ ਅੰਕੁਸ਼ ਲਾਇਆ ਜਾ ਸਕੇ ਤੇ ਜਿਹੜੇ ਟਰੈਵਲ ਏਜੰਟਸ ਇਹਨਾਂ ਦੇ ਵਿੱਚ ਇਨਵੋਲਵ ਹੈਗੇ, ਉਹਨਾਂ ਦੇ ਖਿਲਾਫ ਵੀ ਲੀਗਲ ਕਾਰਵਾਈ ਕੀਤੀ ਜਾਊਗੀ। ਵਿਟਨੈਸ ਪ੍ਰੋਟੈਕਸ਼ਨ ਤੇ ਸਾਡੀ ਨਵੀਂ ਵਿਟਨੈਸ ਪ੍ਰੋਟੈਕਸ਼ਨ ਪਾਲਿਸੀ ਤਿਆਰ ਹੈਗੀ। ਵਿਟਨੈਸ ਪ੍ਰੋਟੈਕਸ਼ਨ ਪਾਲਿਸੀ ਤੇ ਜ਼ਿਆਦਾ ਫੋਕਸ ਕੀਤਾ ਜਾਊਗਾ ਸੋ that ਜਿਹੜਾ ਹੈਗਾ ਇਨਵੈਸਟੀਗੇਸ਼ਨਸ ਨੂੰ ਇੱਕ ਸਾਇੰਟਿਫਿਕ ਮੈਨਰ ਦੇ ਵਿੱਚ ਕਨਕਲੂਡ ਕਰਕੇ ਕਨਵਿਕਸ਼ਨਸ ਅਚੀਵ ਕੀਤੀ ਜਾ ਸਕੇ। ਸਾਡੀ we have constituted a high powered committee headed by Mister Ram Singh, ਜਿਹੜੇ ਸਪੈਸ਼ਲ ਡੀਜੀਪੀ ਟੈਕਨੀਕਲ ਸਰਵਿਸਿਜ਼ ਹੈਗੇ। ਇਸ ਦੇ ਵਿੱਚ ਪ੍ਰਵੀਨ ਸਿਨਹਾ ਜੀ, ਸਪੈਸ਼ਲ ਡੀਜੀਪੀ ਇੰਟੈਲੀਜੈਂਸ, ਸੁਧਾਂਸ਼ੂ ਸ਼੍ਰੀਵਾਸਤਵ ਜੀ, ਮਿਸਟਰ ਨਿਲਾਭ ਕਿਸ਼ੋਰ, ਹੋਰ ਆਫੀਸਰਸ ਹੈਗੇ। ਸੋ ਜਿਹੜਾ ਆਪਣੇ ਐਂਟੀ ਡਰੋਨ ਸਿਸਟਮਸ ਜਿਹੜੇ ਅਸੀਂ ਤਿੰਨ ਪ੍ਰੋਕਿਉਰ ਕੀਤੇ ਹੈਗੇ ਤੇ ਛੇ ਹੋਰ ਆਪਰੇਸ਼ਨਲਾਈਜ਼ ਕਰਾਂਗੇ। ਇਸ ਤੋਂ ਅੱਗੇ ਅ, ਲੈ ਜਾਣ ਲਈ state government has sought funds of one hundred seventy-five crores from the central government uh, for procuring uh, seventeen more anti-drone systems in the next financial year. So ਉਸ ਲਈ ਇੱਕ ਹਾਈ ਪਾਵਰਡ ਕਮੇਟੀ ਕਨਸਟੀਟਿਊਟ ਹੋ ਗਈ ਹੈ। ਸੋ B S F ਦੇ ਨਾਲ ਇਨਫੈਕਟ ਟ੍ਰਾਇਲਸ ਚੱਲਦੇ ਪਏ ਹੈਗੇ। Expression of interest has been issued so that ਜਿਹੜਾ ਬੈਸਟ ਸਿਸਟਮ ਅਵੇਲੇਬਲ ਹੋਊਗਾ, ਉਸ ਨੂੰ ਪ੍ਰੋਪਰ ਪ੍ਰੋਸੀਜਰ ਨਾਲ, ਸਟੇਟ ਗਵਰਨਮੈਂਟ ਦੀ ਅਪਰੂਵਲ ਨਾਲ ਅ, ਜਿਹੜਾ ਹੈਗਾ ਉਸ ਨੂੰ ਪ੍ਰੋਕਿਉਰ ਕੀਤਾ ਜਾਊਗਾ in a completely coordinated manner with the B S F and other agencies. ਅ, ਸਾਡਾ ਫੋਕਸ ਹੈਗਾ ਜਿਹੜੇ ਸਾਡੇ ਹਾਈਬ੍ਰਿਡ ਚੈਲੰਜਸ ਹੈਗੇ, ਅ, ਜਿਹੜੀ trans border smuggling through drones ਜਾਂ ਜਿਹੜੇ ਫੋਰਨ ਨੋਡਸ ਜਿਹੜੇ ਹੈਗੇ, ਉਹਨਾਂ ਦੇ ਖਿਲਾਫ, ਤੇ ਤੀਜਾ ਜਿਹੜੇ ਸਾਡੇ ਫੁੱਟ ਸੋਲਜਰਸ ਜਿਹੜੇ ਐਕਟਿਵ ਹੈਗੇ ਆਰਗੇਨਾਈਜ਼ਡ ਕ੍ਰਾਈਮ ਦੇ ਵਿੱਚ ਜਾਂ ਟੈਰਰ ਐਕਟੀਵਿਟੀਜ਼ ਦੇ ਵਿੱਚ। ਤੋ ਇਹਨਾਂ ਲਈ ਅਸੀਂ ਜਿਹੜੀ ਸਟ੍ਰੈਟਜੀ ਆਪਰੇਸ਼ਨਲਾਈਜ਼ ਕਰਾਂਗੇ ਕਿ through issuance of red corner notices, blue corner notices, coordination with C B I, N I A, other central agencies. ਤੇ ਸਾਡਾ ਫੋਕਸ ਹੋਊਗਾ ਕਿ ਵੱਧ ਤੋਂ ਵੱਧ ਕ੍ਰਿਮੀਨਲਸ ਨੂੰ ਇੰਡੀਆ ਲੈ ਕੇ ਆਇਆ ਜਾਵੇ so that they face the law, they face the heat of the law, and ਇਹਨਾਂ ਨੂੰ ਐਂਡ ਟੂ ਐਂਡ ਮੈਨਰ ਦੇ ਵਿੱਚ ਜਿਹੜਾ ਇਹਨਾਂ ਦਾ ਪੂਰਾ ਇਕੋਸਿਸਟਮ ਹੈਗਾ, ਜਿਹੜੇ ਫਾਈਨੈਂਸਰ ਵੀ ਹੈਗੇ, ਜਿਹੜੇ ਇਹਨਾਂ ਨੂੰ ਸਪੋਰਟ ਕਰਦੇ ਹੈਗੇ, ਜਿਹੜਾ ਇਹਨਾਂ ਨੂੰ ਪਨਾਹ ਦਿੰਦੇ ਹੈਗੇ, ਤੇ ਉਹ ਸਾਰਿਆਂ ਦੀ ਮੈਪਿੰਗ ਕਰਕੇ ਜਿਹੜਾ ਹੈਗਾ ਉਸ ਤੇ in an end to end manner networks will be targeted and busted. ਸਾਡੀ ਸੈਕੰਡ ਲਾਈਨ ਆਫ ਡਿਫੈਂਸ ਤੇ ਜਿਹੜੇ ਦੋ ਹਜ਼ਾਰ ਤਿੰਨ ਸੌ ਸੜਸਠ C C T Vs ਪੰਜ ਸੌ ਪਚਾਸੀ ਲੋਕੇਸ਼ਨਸ ਤੇ, they will be ready before thirty-first of March, so which will be a great boost uh, for uh, uh, the mm, uh, s- internal security grid ਜਿਹੜੀ uh, uh, ਪਾਕਿਸਤਾਨ ਦੇ ਇੰਟਰੂਜਨਸ ਤੇ ਰੋਗ ਡਰੋਨਸ ਦੇ ਖਿਲਾਫ ਜਿਹੜੀ ਕੰਮ ਕਰ ਰਹੀ ਹੈ।
ਨੈਕਸਟ ਈਅਰ ਸਾਡਾ ਇੱਕ ਮੇਨ ਟੀਚਾ ਹੈਗਾ ਕਿ ਇੱਕ ਸੌ ਬਾਰਾਂ ਦਾ ਰਿਸਪੌਂਸ ਟਾਈਮ ਇਸ ਵੇਲੇ ਬਾਰਾਂ ਤੋਂ ਤੇਰਾਂ ਮਿੰਟ ਹੈਗਾ ਪੰਜਾਬ ਦੇ ਵਿੱਚ। ਸੋ ਇਸ ਨੂੰ ਅਸੀਂ ਘਟਾ ਕੇ we want to bring it down to about seven to eight minutes, which will be at par with the best in the country. ਸੋ ਇਸ ਲਈ ਅਸੀਂ ਇੱਕ ਸੈਕਟਰ ਉਨਾਸੀ ਦੇ ਵਿੱਚ government has allotted Punjab Police a plot of land, ਜਿਸ ਤੇ ਇੱਕ ਅਲਟਰਾ ਮਾਡਰਨ ਦੋ ਸੌ ਕਰੋੜ ਦੀ ਲਾਗਤ ਤੋਂ ਇਨ ਫੇਜ਼ਸ ਇੱਕ modern control room, state level control room ਬਣੂਗਾ ਤੇ ਇੱਕ ਸੌ ਪੱਚੀ ਕਰੋੜ upgradation of vehicles, fleet upgradation ਤੇ ਖਰਚ ਕੀਤੇ ਜਾਣਗੇ। ਤੇ ਮੈਂ ਇਹਦੇ ਚ ਦੱਸਣਾ ਚਾਹਾਂਗਾ ਕਿ ਪਿਛਲੇ ਤਿੰਨ ਸਾਲਾਂ ਦੇ ਵਿੱਚ ਅ, ਪੰਜਾਬ ਪੁਲਿਸ ਨੇ ਤਕਰੀਬਨ ਅੱਠ ਸੌ ਕਰੋੜ ਤੋਂ ਵੱਧ ਮਾਡਰਨਾਈਜੇਸ਼ਨ ਤੇ ਅ, ਖਰਚ ਕੀਤਾ ਹੈਗਾ। ਤੇ ਸਾਡੇ ਇਨਫੈਕਟ ਜਿਹੜੀ ਗਵਰਨਮੈਂਟ ਆਫ ਇੰਡੀਆ ਦੀ ਜਿਹੜੀ ਵਹੀਕਲ ਸਕ੍ਰੈਪਿੰਗ ਪਾਲਿਸੀ ਹੈਗੀ, ਉਸ ਦੇ ਵਿੱਚ ਪ੍ਰੋਵੀਜ਼ਨ ਹੈਗਾ ਕਿ ਪੰਦਰਾਂ ਸਾਲ ਤੋਂ ਪੁਰਾਣੀ ਕੋਈ ਵੀ ਵਹੀਕਲ ਜਿਹੜੀ ਉਹ ਔਨ ਰੋਡ ਨਹੀਂ ਲ- ਰਹਿਣੀ ਚਾਹੀਦੀ। ਅਸੀਂ ਤਕਰੀਬਨ ਦੋ ਹਜ਼ਾਰ ਗੱਡੀਆਂ ਅਸੀਂ ਆਪਣੀ ਸਕ੍ਰੈਪ ਕੀਤੀਆਂ ਤੇ ਉਸ ਦੇ ਇਨ ਲਿਊ ਆਲਮੋਸਟ ਦੋ ਹਜ਼ਾਰ ਵਹੀਕਲਸ, ਜਿਸ ਦੇ ਵਿੱਚ ਤਕਰੀਬਨ ਪੰਦਰਾਂ ਸੌ ਫੋਰ ਵੀਲਰਸ ਤੇ ਤਕਰੀਬਨ ਪੰਜ ਸੌ ਤੋਂ ਵੱਧ ਟੂ ਵੀਲਰਸ ਅਸੀਂ ਐਕਵਾਇਰ ਕੀਤੇ ਹੈਗੇ in the next last three years। ਤੇ for the next year our target is we will be acquiring between eight hundred and one thousand vehicles purely for P C R and response to uh, distress calls on one one two. ਸੋ ਇਸ ਦੇ ਵਿੱਚ ਜਿਹੜਾ ਅਸੀਂ ਅਸੀਂ ਅਮ, ਅ, ਜਿਹੜਾ ਮਾਡਰਨਾਈਜੇਸ਼ਨ ਚ ਮੈਂ ਥੋੜਾ ਜਿਹਾ I will take back and spend almost forty-five crores we have uh, spent on police welfare. Upgradation of counter intelligence wing ਤੇ ਅੱਸੀ ਕਰੋੜ ਖਰਚਿਆ ਗਿਆ ਹੈਗਾ। ਚਾਲੀ ਕਰੋੜ ਸਾਈਬਰ ਕ੍ਰਾਈਮ ਡਿਵੀਜ਼ਨ ਨੂੰ ਅਪਗ੍ਰੇਡ ਕਰਨ ਤੇ ਖਰਚਿਆ ਗਿਆ ਹੈਗਾ। Strengthening of border police station ਤੇ ਸੱਠ ਕਰੋੜ ਖਰਚੇ ਗਏ ਹੈਗੇ। ਕੰਪਿਊਟਰਾਈਜੇਸ਼ਨ ਤੇ ਇੱਕ ਸੌ ਛੇ ਕਰੋੜ ਖਰਚੇ ਗਏ ਹੈਗੇ ਤੇ ਪੁਲਿਸ ਬਿਲਡਿੰਗਸ ਤੇ ਹੁਣ ਤੱਕ ਇੱਕ ਸੌ ਬਤਾਲੀ ਕਰੋੜ ਅਸੀਂ ਸਪੈਂਡ ਕੀਤੇ ਹੈ। ਮਾਡਰਨਾਈਜੇਸ਼ਨ ਤੇ ਅੱਸੀ ਕਰੋੜ ਤੇ ਦੋ ਸੌ ਅਠਵੰਜਾ ਕਰੋੜ ਐਕਵੀਜ਼ੀਸ਼ਨ ਆਫ ਵਹੀਕਲਸ।